ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਨੇ ਬੜੀ ਵੱਡੀ ਜਿੱਤ ਕਹਿ ਸਕਦੇ ਆ ਕਿ ਪ੍ਰਾਪਤ ਕੀਤੀ ਹੈ। ਹਾਲਾਂਕਿ ਲੀਡ ਏਡੀ ਵੱਡੀ ਨਹੀਂ, ਪਰ ਜਿੱਤ ਵੱਡੀ ਹੈ। ਆਖਰਕਾਰ ਡੇਰਾ ਬਾਬਾ ਨਾਨਕ ਦੇ ਵਿੱਚ ਲੜਾਈ ਕਿਸ ਪ੍ਰਕਾਰ ਰਹੀ, ਕਿੰਨੂੰ ਕਿੰਨੀਆਂ ਵੋਟਾਂ ਮਿਲੀਆਂ ਨੇ, ਕਿੰਨੀ ਲੀਡ ਦੇ ਨਾਲ ਗੁਰਦੀਪ ਸਿੰਘ ਰੰਧਾਵਾ ਨੇ ਆਪਣੀ ਜਿੱਤ ਪ੍ਰਾਪਤ ਕੀਤੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਤੁਹਾਨੂੰ ਮੈਂ ਆਪਣੇ ਸਰਵੇ ਦੇ ਵਿੱਚ ਵੀ ਦੱਸ ਦਿੱਤਾ ਸੀ ਕਿ ਡੇਰਾ ਬਾਬਾ ਨਾਨਕ ਸੀਟ ਦੇ ਉੱਤੇ ਲੜਾਈ ਬਹੁਤ ਕਲੋਜ਼ ਆ ਚੁੱਕੀ ਹੈ ਤੇ ਉਸ ਕਲੋਜ਼ ਲੜਾਈ ਦੇ ਵਿੱਚ ਕੁਝ ਵੀ ਵਾਪਰ ਸਕਦਾ, ਤਾਂ ਉਹੀ ਜਿਹਾ ਕੁਝ ਜਿਹੜਾ ਉਹ ਸਾਹਮਣੇ ਆਇਆ। ਡੇਰਾ ਬਾਬਾ ਨਾਨਕ ਦੇ ਅੰਦਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਆ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜੀ ਤੇ ਕਾਂਗਰਸ ਦੀ ਉਮੀਦਵਾਰ ਤੇ ਸਾਬਕਾ ਉਪ ਮੁੱਖ ਮੰਤਰੀ ਦੀ ਪਤਨੀ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਜਿਹੜੇ ਆ ਜਤਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਹ ਛਪੰਜਾ ਸੌ ਨੜਿਨਵੇਂ ਵੋਟਾਂ ਦੇ ਨਾਲ ਉਹਨਾਂ ਨੇ ਹਰਾਇਆ। ਛਪੰਜਾ ਸੌ ਨੜਿਨਵੇਂ ਦੀ ਲੀਡ ਜਿਹੜੀ ਹੈ ਉਹ ਗੁਰਦੀਪ ਸਿੰਘ ਰੰਧਾਵਾ ਨੂੰ ਮਿਲੀ। ਜੇਕਰ ਵੋਟਾਂ ਕੁੱਲ ਦੀ ਗੱਲ ਕਰੀਏ ਤਾਂ ਗੁਰਦੀਪ ਸਿੰਘ ਰੰਧਾਵਾ ਨੂੰ ਉਨਾਹਠ ਹਜ਼ਾਰ ਇੱਕ ਸੌ ਚਾਰ ਵੋਟਾਂ ਪਈਆਂ, ਜਦੋਂ ਕਿ ਉਹਨਾਂ ਦੇ ਮੱਦੇ ਮੁਕਾਬਲੇ ਸਭ ਤੋਂ ਨਜ਼ਦੀਕੀ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਨੂੰ ਤਰਵੰਜਾ ਹਜ਼ਾਰ ਚਾਰ ਸੌ ਪੰਜ ਵੋਟਾਂ ਪਈਆਂ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਵੀਕਰਨ ਸਿੰਘ ਕਾਹਲੋਂ ਨੂੰ ਪੈਂਹਠ ਸੌ ਪੰਜਾਹ ਵੋਟਾਂ ਦੇ ਨਾਲ ਹੀ ਸਬਰ ਕਰਨਾ ਪਿਆ। ਇਸੇ ਤਰ੍ਹਾਂ ਨਾਲ ਹੀ ਲਵਪ੍ਰੀਤ ਸਿੰਘ ਤੂਫਾਨ ਜਿਹੜੇ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਨੂੰ ਤੇਈ ਸੌ ਅਠਵੰਜਾ ਵੋਟਾਂ ਪਈਆਂ। ਤਾਂ ਜੇਕਰ ਗੱਲ ਕਰ ਲਈ ਜਾਵੇ, ਪਹਿਲੇ ਜਿਹੜੇ ਬੈਲਟ ਪੇਪਰ ਦੇ ਅੰਦਰ ਗੁਰਦੀਪ ਸਿੰਘ ਰੰਧਾਵਾ ਅੱਗੇ ਨਿਕਲੇ, ਉਸ ਤੋਂ ਬਾਅਦ ਜਿਹੜਾ ਜਤਿੰਦਰ ਕੌਰ ਰੰਧਾਵਾ ਲਗਾਤਾਰ ਤਿੰਨ ਚਾਰ ਰਾਉਂਡ ਅੱਗੇ ਚੱਲਦੇ ਰਹੇ। ਫਿਰ ਗੁਰਦੀਪ ਸਿੰਘ ਰੰਧਾਵਾ ਨੇ ਆਖਰੀ ਜਿਹੜੇ ਰਾਉਂਡ ਨੇ ਦਸਵੇਂ ਅੱਠਵੇਂ ਰਾਉਂਡ ਤੋਂ ਬਾਅਦ ਜਿਹੜੀ ਹੈ ਗੁਰਦੀਪ ਸਿੰਘ ਰੰਧਾਵਾ ਅੱਗੇ ਚੱਲਣ ਲੱਗੇ। ਪਹਿਲਾਂ ਛੇ ਸੌ ਦੀ ਲੀਡ, ਫਿਰ ਉਹ ਲੀਡ ਵੱਧ ਕੇ ਜਿਹੜੀ ਹੈ, ਮਾਫ ਕਰਨਾ, ਤਿੰਨ ਸੌ ਦੀ ਲੀਡ, ਫਿਰ ਉਹ ਲੀਡ ਵੱਧ ਕੇ ਲਗਾਤਾਰ ਅੱਗੇ ਚੱਲਦੀ ਰਹੀ, ਤਾਂ ਅਖੀਰ ਤੇ ਜਾ ਕੇ ਉਹ ਛਪੰਜਾ ਸੌ ਨੜਿਨਵੇਂ ਵੋਟਾਂ ਦੀ ਲੀਡ ਦੇ ਨਾਲ ਇਸ ਸੀਟ ਤੋਂ ਜਿੱਤ ਗਏ। ਇਸ ਸੀਟ ਦੇ ਉੱਤੇ ਹੁਣ ਸਾਰੇ ਆਪਣੇ ਆਪਣੇ ਦਾਅਵੇ ਕਰਦੇ ਹੋਣਗੇ। ਮੇਰਾ ਜਿਹੜਾ ਇੱਕ ਚੀਜ਼ ਲਈ ਮੈਂ ਮਾਫੀ ਮੰਗਦਾ ਕਿ ਜਿਹੜਾ ਮੇਰਾ ਦਾਅਵਾ ਸੀ ਉਹ ਕਿ ਅਕਾਲੀ ਦਲ ਦੀ ਵੋਟ ਉਸ ਤਰ੍ਹਾਂ ਨਾਲ ਟਰਾਂਸਫਰ ਹੁੰਦੀ ਨਹੀਂ ਨਜ਼ਰ ਆਈ ਸੁੱਚਾ ਸਿੰਘ ਲੰਗਾਹ ਤੇ ਅਕਾਲੀ ਦਲ ਦੀ, ਪਰ ਅਲਟੀਮੇਟਲੀ ਉਹ ਦਿਖੀ ਹੈ ਰਿਜ਼ਲਟ ਦੇ ਅੰਦਰ ਕਿ ਉਹ ਉਨੀ ਤਾਂ ਨਹੀਂ ਪਰ ਇੱਕ ਹੱਦ ਤੱਕ ਵੱਡੇ ਪੱਧਰ ਤੇ ਗੁਰਦੀਪ ਸਿੰਘ ਰੰਧਾਵਾ ਨੂੰ ਕਨਵਰਟ ਹੋਈ ਤੇ ਉਹਦਾ ਤਾਂ ਹੀ ਇਹ ਨਤੀਜਾ ਜਿਹੜਾ ਏਡੀ ਵੱਡੀ ਲੀਡ ਦੇ ਵਿੱਚ ਬਦਲਿਆ। ਕਹਿ ਸਕਦੇ ਹਾਂ ਕਿ ਪੰਜ ਛੇ ਹਜ਼ਾਰ ਵੋਟ ਜਿਹੜੀ ਹੈ ਉਹ ਫਰਕ ਪਾ ਗਈ, ਉਹੀ ਵੋਟ ਅਕਾਲੀ ਦਲ ਦੀ, ਤੇ ਇਹ ਜਿਹੜਾ ਨਤੀਜਾ ਉਹ ਇੱਕੋ ਲਖਤ ਜਿਹੜਾ ਪਾਸਾ ਪਲਟ ਗਿਆ, ਕਿਉਂਕਿ ਆਖਰੀ ਰਿਪੋਰਟਾਂ ਤੱਕ ਸੁਖਜਿੰਦਰ ਸਿੰਘ ਰੰਧਾਵਾ ਸੌਖੀ ਸਥਿਤੀ 'ਚ ਨਜ਼ਰ ਆਉਂਦੇ ਰਹੇ। ਵੋਟਾਂ ਵਾਲੇ ਦਿਨ ਵੀ ਇਹ ਗੱਲ ਬਹੁਤ ਲੋਕ ਕਹਿੰਦੇ ਰਹੇ, ਜਿਹਦੇ ਨਾਲ ਵੀ ਗੱਲ ਹੁੰਦੀ ਸੀ ਕਿ ਸੁਖਜਿੰਦਰ ਸਿੰਘ ਰੰਧਾਵਾ ਸੌਖੀ ਸਥਿਤੀ 'ਚ ਨੇ, ਪਰ ਹਵਾ ਜਿਹੜੀ ਆ, ਜਿਹੜੀ ਬੋਲ ਹੈ, ਜਿਹੜਾ ਵੋਟਰ ਦੇ ਅੰਦਰ ਬੋਲ ਹੈ, ਉਹ ਆਮ ਆਦਮੀ ਪਾਰਟੀ ਦਾ ਆ ਰਿਹਾ। ਤਾਂ ਇਸ ਸਥਿਤੀ ਦੇ ਵਿੱਚ ਗੁਰਦੀਪ ਸਿੰਘ ਰੰਧਾਵਾ ਨੇ ਜਿਹੜੀ ਹੈ ਉਹ ਜਿੱਤ ਪ੍ਰਾਪਤ ਕੀਤੀ ਹੈ। ਲਗਭਗ ਮੇਰੇ ਜਿਹੜਾ ਵਿਸ਼ਲੇਸ਼ਣ ਸੀ ਇਸ ਮਾਮਲੇ ਦੇ ਉੱਤੇ ਜੋ ਰਿਪੋਰਟਾਂ ਦੇ ਆਧਾਰ ਤੇ ਕੀਤਾ ਗਿਆ ਕਿ ਕਾਫੀ ਕਲੋਜ਼ ਫਾਈਟ ਸੀ ਆਖਰੀ ਦਿਨ, ਜਿਹੜਾ ਆਖਰੀ ਵਾਲੇ ਨੂੰ ਦੇਖਿਓ, ਕਿਉਂਕਿ ਉਸ ਤੋਂ ਪਹਿਲਾਂ ਸਥਿਤੀਆਂ ਦਿਨਾਂ ਦੇ ਹਿਸਾਬ ਨਾਲ ਬਦਲਦੀਆਂ ਨੇ। ਆਖਰੀ ਜਿਹੜੀ ਵੋਟਾਂ ਤੋਂ ਬਾਅਦ ਵਾਲਾ ਜਿਹੜਾ ਤੁਹਾਨੂੰ ਵਿਸ਼ਲੇਸ਼ਣ ਦਿੱਤਾ ਸੀ, ਉਹਦੇ ਹਿਸਾਬ ਦੇ ਨਾਲ ਦੇਖਿਓ ਕਿ ਮਾਮਲਾ ਬਹੁਤ ਕਲੋਜ਼ ਜਾ ਚੁੱਕਿਆ ਸੀ। ਉਸ ਕਲੋਜ਼ ਮਾਮਲੇ ਦੇ ਵਿੱਚ ਵੀ ਬਹੁਤ ਸੋਹਣੀ ਲੀਡ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੇ ਲਈ ਹੈ। ਇੰਨੀ ਲੀਡ ਦੀ ਉਮੀਦ ਨਹੀਂ ਸੀ। ਜੋ ਵੀ ਗੱਲ ਹੋਈ ਉਹ ਇਹੀ ਹੋ ਰਹੀ ਸੀ ਕਿ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ ਨਿਬੇੜਾ ਹੋ ਜਾਣਾ, ਪਰ ਲਗਭਗ ਛੇ ਹਜ਼ਾਰ ਦੇ ਕਰੀਬ ਦੀ ਲੀਡ ਹੈ ਉਹਨਾਂ ਦੀ, ਛਪੰਜਾ ਸੌ ਨੜਿਨਵੇਂ ਵੋਟਾਂ ਨੇ, ਤਾਂ ਇਹ ਆਪਣੇ ਆਪ ਦੇ ਵਿੱਚ ਵੱਡੀ ਲੀਡ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੀ ਹਾਰ ਦੇ ਕਈ ਮਾਇਨੇ ਕੱਢੇ ਜਾ ਸਕਦੇ। ਇੱਕ ਤਾਂ ਜਿਹੜੇ ਅੱਡੀਆਂ ਚੁੱਕ ਚੁੱਕ ਕੇ ਸਾਰੇ ਕਾਂਗਰਸ ਦੇ ਅੰਦਰ ਮੁੱਖ ਮੰਤਰੀ ਬਣਨ ਲਈ ਅੱਡੀਆਂ ਚੁੱਕ ਰਹੇ ਸੀ, ਦੋਵੇਂ ਹਾਰ ਗਏ, ਰਾਜਾ ਵੜਿੰਗ ਵੀ ਤੇ ਸੁਖਜਿੰਦਰ ਸਿੰਘ ਰੰਧਾਵਾ ਵੀ। ਕਾਂਗਰਸ ਨੇ ਉਹ ਸੀਟ ਕੱਢ ਲਈ ਜਿਹਦੀ ਉਮੀਦ ਨਹੀਂ ਸੀ। ਸੁਖਜਿੰਦਰ ਸਿੰਘ ਰੰਧਾਵਾ ਬੇਸ਼ੱਕ ਤਕੜੇ ਲੀਡਰ ਨੇ, ਅੱਜ ਦੀ ਘੜੀ 'ਚ ਵੀ ਹਾਰ ਜਿੱਤ ਹੁੰਦੀ ਰਹਿੰਦੀ ਹੈ, ਤੇ ਮੈਨੂੰ ਲੱਗਦਾ ਕਿ ਉਹ ਬਹੁਤਾ ਅਸਰ ਵੀ ਇਸ ਮਾਮਲੇ ਦਾ ਨਹੀਂ ਕਬੂਲਣਗੇ, ਕਿਉਂਕਿ ਲੜਾਈ ਵੱਡੀ ਹੈ। ਇਸ ਵੱਡੀ ਲੜਾਈ ਦੇ ਵਿੱਚ ਅੱਗੇ ਕੀ ਬਣਨਾ ਹੈ, ਇਹ ਚੀਜ਼ਾਂ ਬੜੀਆਂ ਅਹਿਮ ਹੋ ਜਾਂਦੀਆਂ ਨੇ। ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਨਕ 'ਚ ਵਿਸ਼ੇਸ਼ ਤੌਰ ਤੇ ਸੱਤਾ ਦੀ ਦੁਰਵਰਤੋਂ ਵੀ ਕੀਤੀ। ਜਿਸ ਪ੍ਰਕਾਰ ਕੁਝ ਗੈਂਗਸਟਰਾਂ ਦੇ ਰਿਸ਼ਤੇਦਾਰ ਘੁੰਮਦੇ ਨਜ਼ਰ ਆਏ ਤੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਕੋਈ ਨਾਂ ਹੀ ਲੈ ਲੈਂਦੇ, ਜੱਗੂ ਭਗਵਾਨਪੁਰੀਏ ਦੇ ਪਰਿਵਾਰ ਜਿਸ ਤਰ੍ਹਾਂ ਨਾਲ ਘੁੰਮਦਾ ਨਜ਼ਰ ਆਇਆ, ਇਹ ਸਾਰੀਆਂ ਚੀਜ਼ਾਂ ਆਮ ਆਦਮੀ ਪਾਰਟੀ ਨੇ ਉੱਥੇ ਕੀਤੀਆਂ ਤਦੇ ਜਿੱਤ ਹੋਈ। ਤੇ ਨੈਤਿਕ ਸਪੋਰਟ ਲਈ, ਨੈਤਿਕ ਸਪੋਰਟ ਨਹੀਂ ਕਹਿ ਸਕਦੇ ਅਕਾਲੀ ਦਲ ਦੀ, ਅਨੈਤਿਕ ਸਪੋਰਟ ਹੈ ਕਿ ਜਿਹੜੇ ਅਕਾਲੀ ਦਲ ਨੇ ਪੰਜਾਬ ਦਾ ਸੱਤਰ ਸਾਲ ਬੇੜਾ ਗਰਕ ਕੀਤਾ ਹੋਵੇ ਤੇ ਤੁਸੀਂ ਇੱਕ ਜਿਮਨੀ ਚੋਣ ਜਿੱਤਣ ਦੇ ਲਈ ਉਹਦੀ ਸਪੋਰਟ ਲੈ ਲਓ, ਫਿਰ ਇਹਦੇ ਲਈ ਤਾਂ ਸ਼ਬਦ ਤੁਹਾਨੂੰ ਪਤਾ ਹੀ ਹੈ ਕਿ ਲੱਖ ਦੀ ਹੁੰਦੀ ਆ, ਕੀ ਹੁੰਦੀ ਆ ਤੁਹਾਨੂੰ ਪਤਾ, ਮੈਂ ਤਾਂ ਹੁਣ ਉਹਦੇ ਬਾਰੇ ਕੀ ਕਹਿ ਸਕਦਾ। ਇਹ ਹੈ। ਪਰ ਕੁੱਲ ਮਿਲਾ ਕੇ ਡੇਰਾ ਬਾਬਾ ਨਾਨਕ ਦੇ ਵਿੱਚ ਬੜੀ ਸਖਤ ਫਾਈਟ ਸੀ, ਸਖਤ ਫਾਈਟ ਦੇ ਵਿੱਚੋਂ ਗੁਰਦੀਪ ਸਿੰਘ ਰੰਧਾਵਾ ਸੀਟ ਜਿੱਤਣ ਦੇ ਵਿੱਚ ਕਾਮਯਾਬ ਹੋਏ ਨੇ।